ਤੇ ਚੌਂਹਠ ਸਾਲ ਦੇ ਹੋ ਗਏ ਆ ਤਾਂ ਉਹਨੇ ਦਾੜ ਠਕਾਈ ਸੀ ਪੈਂਤੀ ਸਾਲ ਪਹਿਲਾਂ, ਮੁੜ ਕੇ ਕਦੀ ਦਾੜ ਨੂੰ ਦੁਖੀ ਨਹੀਂ।
ਠੀਕ ਹੈ।
ਅਸੀਂ ਜਿੰਨੇ ਵੀ ਸਾਰੇ ਰਿਸ਼ਤੇਦਾਰ ਇੱਥੇ ਦਾੜ ਨਾਲ ਠੀਕ ਕਰਾਉਂਦੇ ਆ।
ਹੁਣ ਤੁਸੀਂ ਛੋਟੇ ਬੱਚੇ ਨੂੰ ਲੈ ਕੇ ਆਏ ਹੋ, ਤੁਹਾਡੇ ਪੋਤੇ ਨੂੰ ਲੈ ਕੇ ਆਏ ਹੋ।
ਇਹ ਮੇਰਾ ਪੋਤਾ ਆ। ਹਾਂਜੀ, ਫਿਰ ਮੈਂ ਕਿਹਾ ਇੱਥੇ ਲੈ ਕੇ ਆਵਾਂ, ਦੰਦ ਆੜਾ ਆਰਾਮ ਨਹੀਂ ਸੀ ਆਉਂਦਾ ਤੇ ਮੈਂ ਕਿਹਾ ਇਸ ਬਾਬਾ ਜੀ ਦੇ ਕੋਲ ਲਿਜਾਵਾਂ ਤੇ ਇਹਨਾਂ ਕੋਲੇ ਆਰਾਮ ਆਉਂਦਾ।
ਤੁਸੀਂ ਆਏ ਕਿਉਂ ਹੋ ਇੱਧਰ?
ਮੇਰੇ ਆ ਬਹੁਤ ਜ਼ਿਆਦਾ ਦਰਦ ਹੋਣ ਲੱਗ ਗਈ ਜੀ।
ਦੰਦਾਂ ਦੇ ਅੰਦਰ?
ਹਾਂਜੀ, ਦਾੜ ਆ ਦਰਦ ਹੁੰਦੀ ਪਹਿਲੇ ਮੇਰੇ ਇੱਧਰਲੀ ਸਾਈਡ ਦੀ, ਇਹ ਫਰਕ ਆ ਤੇ ਹੁਣ ਇੱਧਰਲੀ ਦਰਦ ਹੋਣ ਲੱਗ ਗਈ।
ਠੀਕ ਹੈ। ਹਾਂਜੀ, ਫਰਕ ਹੈ।
ਮੈਂ ਫੇਰ ਆਇਆ ਦੋ ਸਾਲ ਬਾਅਦ। ਮੇਰਾ ਬ੍ਰਦਰ ਵੀ ਪਹਿਲਾਂ ਆਇਆ ਸੀ, ਉਹਦੇ ਵੀ ਦਾੜ ਦਰਦ ਬਹੁਤ ਜ਼ਿਆਦਾ ਕਰਦੀ ਸੀ।
ਫਿਰ ਤੇ ਉਹ ਤੁਸੀਂ ਹੁਣ ਠੀਕ ਹੈ।
ਉਹਨੇ ਪੰਜ ਸਾਲ ਹੀ ਕੀਤੀ ਆ, ਹਲੇ ਆਰਾਮ ਆ।
कैसे आपको पहली बारी में फर्क पड़ा था?
हाँ जी, मेरे को तो दस साल बाद आई हूँ मैं फिर दोबारा।
फर्क पड़ा था। अच्छा, आप दस साल बाद दोबारा आए यहाँ पर अपने दांतों का वही treatment करा ले, पर उतने दस साल के अंदर अंदर आपको कोई दिक्कत नहीं हुई?
कोई दिक्कत नहीं हुई, कोई भी नहीं,
कोई दिक्कत नहीं इस दस साल के, तो किसी किसी डेंटिस्ट को दिखाने की जरूरत नहीं पड़ी?
जरूरत ही नहीं पड़ी जी, बिल्कुल।
ਜ਼ਰੂਰਤ ਹੀ ਨਹੀਂ ਪੜੀ। ਇਸ ਚੀਜ਼ ਦਾ ਬਖਸ਼ ਹੈ ਤੇ ਤੁਹਾਡੀ ਕਿੰਨੀ ਪੀੜ੍ਹੀ ਹੋ ਗਈ ਹੈ ਜਿਹੜਾ ਇਹ ਕੰਮ, ਜਿਹੜੀ ਹੈ ਸੇਵਾ ਹੈ ਜਿਹੜੀ ਉਹ ਕਰ ਰਹੀ?
ਇਸ ਦਰਬਾਰ ਦੀ ਜਿਹੜੀ ਗੱਦੀ ਦੀ ਪੀੜ੍ਹੀ ਆ, ਉਹ ਤੇਰ੍ਹਵੀਂ ਪੀੜ੍ਹੀ। ਜਿਹੜੀ ਸਮਾਧ ਆ ਸਾਡੀਆਂ ਦਰਬਾਰ ਦੀਆਂ, ਜਿਹੜੇ ਮਹੰਤਾ ਜੀ ਦੀ ਸਮਾਧ ਵਗੈਰਾ ਬਣੀ ਹੈ, ਉਹ ਸਾਰੀਆਂ ਸਾਡੀ ਇੱਥੇ ਹੀ ਹੈ। ਕਿਸੇ ਵੀ ਬੰਦੇ ਦੀ ਦੰਦ ਜਾੜ ਦੇ ਵਿੱਚ ਕੀੜਾ ਲੱਗਿਆ, ਜਦੋਂ ਕੋਈ ਸਾਡੇ ਕੋਲ ਆਉਂਦਾ, ਉਹਦੇ ਕੋਲ ਇੱਕ ਮੇਖ ਲਈ ਜਾਂਦੀ ਹੈ, ਜਿਹੜੀ ਮੇਖ ਸਾਡੇ ਕੋਲ ਇੱਥੇ ਪਈ ਹੁੰਦੀ ਹੈ। ਉਸ ਤੋਂ ਬਾਅਦ ਉਸਦਾ ਨਾਮ ਪੁੱਛ ਕੇ ਕਿੰਨੇ ਸਾਲ ਲਈ ਉਸ ਬੰਦੇ ਨੇ ਬੰਦ ਕਰਵਾਉਣੀ ਜਾੜ। ਪੰਜਾਹ ਤੋਂ ਘੱਟ ਕੋਈ ਵੀ ਗਿਣਤੀ ਦਾ ਇੱਕ ਅਕਸ਼ਰ ਬੋਲ ਦਿੰਦਾ ਉਹ। ਬੋਲਣ ਤੋਂ ਬਾਅਦ ਅਸੀਂ ਉਹਦੀ ਜਿਹੜੀ ਕਿੱਲ ਲਿੱਤੀ ਹੁੰਦੀ, ਇਹ ਸਾਡੀ ਮੰਤਰਾਂ ਦੇ ਨਾਲ ਪਰਚੀ ਆ, ਮੰਤਰ ਲਿਖਿਆ ਹੋਇਆ ਇੱਥੇ।
ਹਾਂਜੀ,
ਇਸ ਤੋਂ ਇੱਕ ਪਰਚੀ ਲੈ ਕੇ ਜਾਂ ਉਹਦੀ ਕਿੱਲ 'ਤੇ ਰੱਖ ਕੇ ਅਸੀਂ ਉਹਦੇ ਕਿੱਲ ਦੇਣੀ ਆ ਅਤੇ ਉਸ ਤੋਂ ਬਾਅਦ ਉਸ ਬੰਦੇ ਨੇ ਸਿਰਫ ਦਸ ਸਾਲ ਤੋਂ ਛੋਟੇ ਬੱਚਿਆਂ ਨੂੰ ਟੋਫੀਆਂ ਦੇਣੀਆਂ। ਮੈਂ ਬਾਰ ਬਾਰ ਕਹੂੰਗਾ ਤੁਹਾਡੇ ਚੈਨਲ ਦੇ ਮਾਧਿਅਮ ਤੋਂ, ਜੇ ਕੀੜਾ ਲੱਗਿਆ, ਠੰਡਾ ਗਰਮ ਲੱਗ ਰਿਹਾ ਜਾੜ ਦੇ ਉੱਤੇ, ਉਹ ਜ਼ਰੂਰ ਆਓ ਔਰ ਆ ਕੇ ਉਹਨੂੰ ਉਰੇ ਆ ਕੇ ਕਿਲਵਾ ਲਓ ਔਰ ਬਾਬਾ ਜੀ ਮੂਹਰੇ ਹਾਜ਼ਰੀ ਲਗਾ ਦਿਓ। ਉਹਦੇ ਨਾਲ ਬਿਲਕੁਲ ਦੰਦ ਜਾੜ ਦਾ ਜਿਹੜਾ ਕੀੜਾ ਉਹ ਮਰ ਜਾਂਦਾ, ਖਤਮ ਹੋ ਜਾਂਦਾ।
ਤੇ ਚੌਂਹਠ ਸਾਲ ਦੇ ਹੋ ਗਏ ਆ ਤਾਂ ਉਹਨੇ ਦਾੜ ਠਕਾਈ ਸੀ ਪੈਂਤੀ ਸਾਲ ਪਹਿਲਾਂ, ਮੁੜ ਕੇ ਕਦੀ ਦਾੜ ਨੂੰ ਦੁਖੀ ਨਹੀਂ।
ਠੀਕ ਹੈ।
ਅਸੀਂ ਜਿੰਨੇ ਵੀ ਸਾਰੇ ਰਿਸ਼ਤੇਦਾਰ ਇੱਥੇ ਦਾੜ ਨਾਲ ਠੀਕ ਕਰਾਉਂਦੇ ਆ ਤੇ ਸਾਨੂੰ ਸਾਰਿਆਂ ਨੂੰ ਆਰਾਮ ਆ ਜਾਂਦਾ।
ਮਤਲਬ ਦੰਦ ਤੋਂ ਕੋਈ ਵੀ ਤੁਹਾਨੂੰ ਸਮੱਸਿਆ ਹੋਏਗੀ, ਤੁਸੀਂ ਇੱਥੇ ਆ ਸਕਦੇ ਹੋ।
ਹਾਂਜੀ ਹਾਂਜੀ, ਖਤਮ ਖਤਮ ਜਾਣੀ ਦਾੜ ਪੱਟੀ ਨਾ ਹੋਵੇ, ਜ਼ਰੂਰ ਆ ਵਿੱਚ ਦਾੜ ਦੇ ਪਿਆ ਹੋਵੇ।
ਕੀੜਾ ਲੱਗਿਆ ਹੋਏ ਦੰਦ, ਮਤਲਬ ਪਸ ਨਾ ਪਿਆ ਹੋਏ ਵਿੱਚ।
ਹਾਂਜੀ ਹਾਂਜੀ, ਨਹੀਂ ਮਤਲਬ ਕਿਸੇ ਨੂੰ ਜਾਣੀ ਪ- ਪਟਾਈ ਨਾ ਦਾੜ ਹੋਵੇ ਦੰਦ ਤੇ ਉਹ ਸਾਰਾ ਵਿੱਚ ਬਿਲਕੁਲ ਠੀਕ ਹੋ ਜਾਂਦਾ। ਇਹਦੇ ਡੈਡੀ ਨੂੰ ਪੈਂਤੀ ਸਾਲ, ਛੱਤੀ ਸਾਲ, ਸਾਰੀਆਂ ਦਾੜਾਂ ਬਿਲਕੁਲ ਠੀਕ ਆ।
ਠੀਕ ਹੈ। ਤੇ ਹੁਣ ਹੁਣ ਤੁਸੀਂ ਛੋਟੇ ਬੱਚੇ ਨੂੰ ਲੈ ਕੇ ਆਏ ਹੋ, ਤੁਹਾਡੇ ਪੋਤੇ ਨੂੰ ਲੈ ਕੇ ਆਏ ਹੋ।
ਇਹ ਬਾਬਾ ਜੀ ਦੀ ਕਿਰਪਾ। ਇਹ ਮੇਰਾ ਪੋਤਾ ਆ। ਹਾਂਜੀ, ਫਿਰ ਮੈਂ ਕਿਹਾ ਇੱਥੇ ਲੈ ਕੇ ਆਵਾਂ, ਦੰਦ ਆੜਾ ਆਰਾਮ ਨਹੀਂ ਸੀ ਆਉਂਦਾ ਤੇ ਮੈਂ ਕਿਹਾ ਇਸ ਬਾਬਾ ਜੀ ਦੇ ਕੋਲ ਲਿਜਾਵਾਂ ਤੇ ਇਹਨਾਂ ਕੋਲੇ ਆਰਾਮ ਆਉਂਦਾ। ਤੇ ਹੁਣ ਮੈਂ ਕੱਲ੍ਹ ਵੀ ਆਈ ਸੀ ਤਾਂ ਅੱਜ ਵੀ ਆਈ ਹਾਂ ਤੇ ਚਾਰ ਦਾੜਾਂ ਲਗਾਤਾਰ ਹੋਣੀ ਬਿਲਕੁਲ ਠੀਕ ਹੋ ਜਾਣਾ।
ਇਹਨਾਂ ਕੋਲ। ਠੀਕ ਠੀਕ ਹੈ। ਤੇ ਉਹ ਪਹਿਲੀ ਵਾਰੀ ਆਏ ਹੋ ਤੁਸੀਂ ਇਹਨੂੰ ਲੈ ਕੇ?
ਹਾਂਜੀ, ਨਹੀਂ ਅਸੀਂ ਤਾਂ ਨਹੀਂ ਅਸੀਂ ਤੈਨੂੰ ਪਹਿਲੀ ਵਾਰ, ਪਰ ਅਸੀਂ ਬਹੁਤ ਚਿਰ ਦੇ ਇੱਥੇ ਆਉਂਦੇ ਜਾਂਦੇ ਹਾਂ।
ਤੁਸੀਂ ਆਏ ਕਿਉਂ ਹੋ ਇੱਧਰ?
ਮੇਰੇ ਆ ਬਹੁਤ ਜ਼ਿਆਦਾ ਦਰਦ ਹੋਣ ਲੱਗ ਗਈ ਜੀ।
ਦੰਦਾਂ ਦੇ ਅੰਦਰ?
ਹਾਂਜੀ, ਦਾੜ ਆ ਦਰਦ ਹੁੰਦੀ ਪਹਿਲੇ ਮੇਰੇ ਇੱਧਰਲੀ ਸਾਈਡ ਦੀ, ਇਹ ਫਰਕ ਆ ਤੇ ਹੁਣ ਇੱਧਰਲੀ ਦਰਦ ਹੋਣ ਲੱਗ ਗਈ।
ਠੀਕ ਹੈ। ਹਾਂਜੀ, ਫਰਕ ਹੈ।
ਮੈਂ ਫੇਰ ਆਇਆ ਦੋ ਸਾਲ ਬਾਅਦ।
ਫਿਰ ਆਏ ਹੋ ਤੇ ਤੁਸੀਂ ਹੁਣ ਤੁਹਾਡੇ ਹੱਥ 'ਚ ਕੀ ਹੈ?
ਮੇਰਾ ਮੈਂ ਮੇਖ ਆ ਜੀ।
ਮੇਘ ਹੈ। ਤੇ ਉਹ ਤੁਸੀਂ ਹੁਣ ਠੀਕ ਹੈ।
ਹਾਂਜੀ, ਮੇਰਾ ਬ੍ਰਦਰ ਵੀ ਪਹਿਲਾਂ ਆਇਆ ਸੀ, ਉਹਦੇ ਵੀ ਦਾੜ ਦਰਦ ਬਹੁਤ ਜ਼ਿਆਦਾ ਕਰਦੀ ਸੀ। ਉਹਨੇ ਪੰਜ ਸਾਲ ਹੀ ਕੀਤੀ ਆ, ਹਲੇ ਆਰਾਮ ਆ।
ਮਤਲਬ ਇਹਦੇ ਅੰਦਰ ਤੁਹਾਨੂੰ ਕੋਈ ਟਾਈਮ ਦੱਸਣਾ ਪੈਂਦਾ ਕਿ ਇੰਨੇ ਲਈ ਦਰਦ ਬੰਦ ਕਰਨੀ ਹੈ?
ਹਾਂਜੀ, ਬਾਬਾ ਜੀ ਕਹਿੰਦੇ ਕਿੰਨੇ ਸਾਲ ਲਈ ਕਰਾਉਣੀ ਹੈ ਜੀ? ਅਸੀਂ ਉਨੇ ਸਾਲ ਦੀ ਕਹਿੰਦੇ, ਇੰਨੇ ਸਾਲ ਦੀ ਕਰਨੀ ਹੈ ਜੀ, ਤਿੰਨ ਸਾਲ ਲਈ, ਪੰਜ ਸਾਲ ਲਈ, ਉਹ ਆਰਾਮ ਰਹਿੰਦੇ ਇੰਨੇ ਸਾਲ।
ਠੀਕ ਹੈ।
ਮੈਂ ਦੋ ਸਾਲ ਦੀ ਗਿਆ ਸੀ, ਆਰਾਮ ਆ ਜੀ। ਹੁਣ ਫੇਰ ਮੇਰੇ ਦਰਦ ਉੱਠ ਗਏ ਇੰਨੇ ਸਾਲ ਬਾਅਦ।
ਤੇ ਫਿਰ ਹੁਣ ਕਿੰਨੇ ਸਾਲ ਲਈ ਕਹਿਣ ਆਏ ਹੋ?
ਹੁਣ ਦੇਖੋ, ਜੇ ਮਨ ਚ ਆਏ ਤੇ ਬੋਲ ਲਾਂਗੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਇਹ ਤੁਸੀਂ ਕਿੱਲ ਰੱਖ ਰਹੇ ਹੋ?
ਹਾਂਜੀ।
ਰੱਖੋ ਜੀ, ਮੇਘ ਰੱਖੋ।
ਇਹ ਕਹਿੰਦੇ ਨੇ ਕਿ ਇਹਨਾਂ ਨੂੰ ਜਿਹੜਾ ਹੈ ਜਿਹੜੀ ਦੰਦ ਦਾ ਦਰਦ ਹੈ ਉਹ ਚਾਲੀ ਸਾਲ ਲਈ ਬੰਦ ਕਰਾਉਣਾ ਹੈ ਤੇ ਚਾਲੀ ਸਾਲ ਦੇ ਲਈ ਉਹਨਾਂ ਨੇ ਉਹਨਾਂ ਦੀ ਅਰਜ਼ੀ ਜਾਂ ਪਰਚੀ ਲਗਾਤੀ ਹੋਈ ਹੈ।
ਛੋਟੇ ਬੱਚਿਆਂ ਨੂੰ ਟੌਫੀ ਦੇ ਦੇਣਾ, ਆਪ ਨਹੀਂ ਖਾਣਾ, ਬੜਿਆਂ ਨੂੰ ਨਹੀਂ ਦੇਣਾ। ਦੋ ਜਾੜਾਂ ਦੇ ਵਿੱਚ ਕੀੜਾ ਹੁੰਦਾ, ਬੰਦਾ ਜਾੜ ਕਰਵਾ ਲੈਂਦਾ ਇੱਕ ਵਾਰੀ ਔਰ ਉਹਦਾ ਨਿਕਲ ਜਾਂਦਾ, ਛੇ ਮਹੀਨੇ ਸਾਲ ਨਿਕਲ ਜਾਂਦਾ, ਪਰ ਜਿਹੜੀ ਦੂਸਰੀ ਜਾੜ ਦਾ ਕੀੜਾ ਉਹ ਨਹੀਂ ਕਰਵਾਇਆ ਆਪਾਂ। ਜੇ ਦੋ ਜਾੜਾਂ ਦੇ ਸੈਂਟਰ 'ਚ ਉਂਗਲ ਰੱਖਾਂਗੇ, ਉਹ ਫਿਰ ਦੋਨੋਂ ਜਾੜਾਂ ਨਹੀਂ ਠੀਕ ਹੋਣਗੀਆਂ। ਉਹ ਦੁਬਾਰਾ ਆ ਕੇ ਉਹਨਾਂ ਨੂੰ ਅਲੱਗ-ਅਲੱਗ ਕਰਕੇ ਕਰਵਾਉਣੀ ਪਊਗੀ, ਤਾਂ ਉਹ ਜਾੜਾਂ ਠੀਕ ਹੋਣਗੀਆਂ, ਅਦਰਵਾਇਜ਼।
ਟਾਈਮ ਤੇ ਇੱਕ ਜਾੜ ਦਾ ਹੀ ਕੰਮ ਹੋਏਗਾ, ਉਹਨੂੰ ਆਕਰ ਹੱਥ ਰੱਖ ਕਰ ਜਿਹੜਾ ਹੈ ਉਹਨੂੰ ਤਾਂ ਹੀ ਠੀਕ ਹੋਏਗਾ। आप कहाँ से आए?
जी, हम यूपी से आए हैं।
आप यूपी से आए हैं?
जी जी जी।
ठीक है, तो आपको क्या दिक्कत थी और यहाँ के बारे में आपको कहाँ से पता लगा?
ये हमारी बुआ यहाँ रहती हैं, तो हम उनके पास आए तो हमने बताया, तो उन्होंने हमको बताया कि वहाँ पे जाइए और वो है जो अपना ठीक इलाज होता है, वो लोग करवाई हैं, यहाँ पे आई थी।
ठीक है। और उनको फर्क पड़ा है?
उनको फ़र्क बहुत अच्छा पड़ा, तभी तो हम लोग यहाँ पे भेजी हैं, हम लोग आए यहाँ पर।
ठीक है, तो आप यूपी के कहाँ से हैं?
जी, अमेठी ज़िला है हमारा।
अमेठी जिला से आए हुए हैं। ये आए हुए हैं यूपी अमेठी जिला से और इनके भी दांतों जो, जो था दर्द था और उसके कारण स्पेशली यूपी से अपने दांत के दर्द को ठीक कराने के लिए यहाँ पर आए। अगर आपके दांत में कोई कीड़ा लगा हो या ठंडा गर्म लगता हो तो यहाँ पर इस जगह पर जहाँ है लुधियाना के अंदर, यहाँ पर इस जगह पर है बख्श और ये महंत जी सिर्फ एक कील ठोकने के साथ ही दांतों का दर्द को इलाज कर देते हैं। ਇਹ ਵੀਰ ਇੱਥੇ ਆਏ ਨੇ ਤੇ ਇਹਨਾਂ ਨੂੰ ਪੰਤਾਲੀ ਸਾਲ ਲਈ ਕਹਿੰਦੇ ਨੇ ਕਿ ਮੈਨੂੰ ਜਿਹੜੀ ਜਾੜ ਦੀ ਦਰਦ ਹੈ ਉਹ ਬੰਦ ਹੋ ਜਾਏ ਤੇ ਉਹਨਾਂ ਨੇ ਸਿਰਫ ਇੱਕ ਕੀਲ ਠੋਕੀ ਆਪਣੀ ਲੱਕੜ ਦੇ ਉੱਤੇ। ਕੀ ਕੀ ਨਾਮ ਹੈ ਤੁਹਾਡਾ ਸਰ?
ਮੇਰਾ ਨਾਂ ਕਰਨਵੀਰ ਸਿੰਘ ਹੈ ਜੀ।
ਕਰਨ ਜੀ, ਤੁਸੀਂ ਇੱਥੋਂ ਹੀ ਹੋ ਲੁਧਿਆਣਾ ਤੋਂ?
ਲੁਧਿਆਣੇ ਤੋਂ ਹੀ ਹਾਂ ਜੀ।
ਤੇ ਕੀ ਦਿੱਕਤ ਸੀਗੀ ਤੁਹਾਨੂੰ?
ਬਸ ਜੀ, ਮੈਂ ਕੈਪ ਲਵਾਇਆ ਸੀ ਦੰਦ 'ਤੇ ਅਤੇ ਥੱਲੇ ਉਹਦੇ ਕੀੜਾ ਲੱਗਣ ਲੱਗ ਗਿਆ ਸੀ ਕੈਪ ਦੇ, ਅਤੇ ਇਸ ਕਰਕੇ ਮੈਂ ਇੱਥੇ ਆਇਆ ਟਿਕਾਣ।
ਠੀਕ ਹੈ, ਠੀਕ ਹੈ, ਠੀਕ ਹੈ। ਤੇ ਇਹ ਆਏ ਸੀਗੇ, ਇਹ ਆਪਣਾ ਆਲਰੇਡੀ ਇੱਕ ਮੈਡੀਕਲ treatment ਕਰਾ ਚੁੱਕੇ ਨੇ, ਉਹਨਾਂ ਦੇ teeth ਦੇ ਉੱਤੇ ਕੈਪ ਲੱਗੀ ਹੋਈ ਹੈ, ਲੇਕਿਨ ਹੁਣ ਇਹ ਜਿਹੜੇ ਨੇ ਉਹਨਾਂ ਨੂੰ ਉਸੇ ਦੰਦ ਜਿਹਦੇ ਤੇ ਕੈਪ ਲੱਗੀ ਹੋਈ ਹੈ ਉਹ ਕੀੜਾ ਲੱਗ ਗਿਆ ਤੇ ਉਹਦੇ ਇਲਾਜ ਲਈ ਇੱਥੇ ਮਹੰਤ ਜੀ ਕੋਲ ਆਏ। ਇਹਨਾਂ ਨੂੰ ਬਖਸ਼ ਹੈ ਇਹ ਚੀਜ਼ਾਂ ਨੂੰ ਦੰਦ ਤੋਂ ਰਿਲੇਟਡ ਜੇ ਕਿਸੇ ਨੂੰ ਕੀੜਾ ਲੱਗ ਜਾਏ ਜਾਂ ਸਰਦ ਗਰਮ ਹੁੰਦਾ ਹੈ ਉਹਦੇ ਇਲਾਜ ਇਸ ਜਗ੍ਹਾ ਤੇ ਆਕਰ ਹੁੰਦਾ ਹੈ ਲੁਧਿਆਣਾ ਦੇ ਅੰਦਰ। क्या दिक्कत है आपको?
दांत दर्द हो रहा है, पानी पीते ठंडा तो झनझनाहट सी होती है उसमें।
पानी पीते हैं तो ठंडक लगती है और झुंझुनाहट सी होती है।
हाँ जी।
तो आप यहाँ पर क्या कराने आए?
दांत चढ़वाने, दर्द कम हो जाए, ख़त्म है।
दर्द का पहली बार ही आए आप यहाँ?
हाँ जी, मैं पहली बार आया, इससे पहले मेरा भाई आ चुका है, उसका दर्द सही रहता है।
उनका दर्द सही रहता है।
हाँ जी, काफ़ी टाइम से।
ਇੱਕ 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 ਆਪਣੇ ਆਪ 'ਚ ਕਈ ਚੀਜ਼ें ਕੁਦਰਤ ਦਾ ਕਰਿਸ਼ਮਾ ਮੈਨੂੰ ਲੱਗਦਾ ਹੈ ਕਿ ਕਿਤੇ ਨਾ ਕਿਤੇ ਛੋਟੀ ਜੀ ਚੀਜ਼ ਨਾਲ ਤੁਸੀਂ ਸਿਰਫ ਆਹ ਲੱਕੜ ਦੇ ਉੱਤੇ ਕਰਕੇ ਤੇ ਕਈ ਲੋਕਾਂ ਨੂੰ ਫਰਕ ਹੈ, ਕਈ ਲੋਕ ਬਾਰ-ਬਾਰ ਆ ਰਹੇ ਨੇ। यहाँ पर अम, खुद भी आए हुए हैं?
हाँ, इसके इसके पहले मैं अपनी वाइफ का करवा के गया था।
करा के गए हैं, तो उसमें फर्क था उनको?
फ़र्क है, ठीक है, इसीलिए फिर बच्चों को लेकर के आए।
ठीक है, ठीक है। तो आप कहते हैं यहाँ पर जगह पे बख्श है कोई कि अपने आप ठीक हो जाती, नहीं तो इतने इतने मेडिकल treatment कराने पड़ते हैं हर चीज के लिए।
बिल्कुल, बख्श तो होएगी तभी ये आराम मिल जाता है लोगों को और इतने सारे लोग आते हैं।
आराम मिल जाता है।
मैं मैंने भी किसी से सुना ही था, किसी ने मुझे भी बताया, उसके बाद मैं आया।
जी,
एक दूसरे से ही पता चलता है और लोगों को फ़ायदा होती है तभी तो लोग आते हैं।
आप ठीक है। ਔਰ ਪਹਿਲੇ ਵੀ ਆਏ ਹੋਏ ਤੁਸੀਂ?
ਪਹਿਲੇ ਵੀ ਆਈ।
ਕੀ ਨਾਮ ਹੈ ਤੁਹਾਡਾ ਮੈਮ?
ਮਨਜੀਤ ਕੌਰ।
ਮਨਜੀਤ ਜੀ, ਤੁਸੀਂ ਕਿੱਥੋਂ ਹੋ? ਲੁਧਿਆਣਾ ਤੋਂ ਹੀ?
ਅਸੀਂ ਲੁਧਿਆਣੇ ਚ ਆਏ, ਬੱਤੀ ਸੈਕਟਰ 'ਚ।
ਬੱਤੀ ਸੈਕਟਰ 'ਚ। ਤੇ ਤੁਹਾਨੂੰ ਫਰਕ ਹੈ ਮੈਮ ਇੱਧਰ ਆਉਣ ਤੋਂ ਬਾਅਦ?
ਹਾਂਜੀ ਹਾਂਜੀ, ਮੇਰੀ ਜਾੜ੍ਹਾਂ ਪਹਿਲਾਂ ਮੈਂ ਠੁਕਾਈ ਸੀ, ਆਪੇ ਹੀ ਨਿਕਲੀਆਂ, ਮੈਂ ਕਢਾਈਆਂ ਨਹੀਂ ਕਦੇ ਵੀ।
ਅੱਛਾ, ਤੇ ਜਾੜ੍ਹਾਂ ਤੁਹਾਡੀਆਂ ਕੀ ਦਿੱਕਤ ਸੀਗੀ ਜਾੜ੍ਹਾਂ ਦੇ ਅੰਦਰ ਕੀੜੇ ਲੱਗੇ ਸੀ?
ਹਾਂਜੀ, ਕੀੜਾ ਲੱਗਿਆ, ਹੁਣ ਵੀ ਦੰਦਾਂ ਨੂੰ ਵੀ ਕੀੜਾ ਲੱਗਿਆ ਹੈ। ਹੁਣ ਮੇਰੀ ਜਾੜ ਦਰਦ ਸੀ, ਹੁਣ ਮੈਂ ਦੋ ਤਿੰਨ ਦਿਨ ਤੋਂ ਨਾ ਚੀਜ਼ ਪੈਂਦੀ।
ਹਾਂਜੀ ਹਾਂਜੀ। ਤੇ ਕੀ ਹੈ ਕਿ ਇੱਥੇ ਕਰਨ ਤੋਂ ਬਾਅਦ ਆਪਣੇ ਆਪ ਹੀ ਜਿਹੜੀ ਚੀਜ਼ ਹੈ ਉਹ ਠੀਕ ਹੋ ਜਾਂਦੀ ਹੈ?
ਹਾਂਜੀ ਹਾਂਜੀ, ਉਹ ਆਪੇ ਨਿਕਲ ਜਾਂਦੀ ਆ, ਠੀਕ ਹੀ ਹੋ ਜਾਂਦੀ ਆ।
सुरुचि जी, क्या आप यहाँ पर क्यों आए थे?
दांत ठुकवाने के लिए आए हैं।
दांत ठुकवाने के लिए आए थे। तो फर्क आप पहले पहली बार ही आए आप?
नहीं नहीं, मैं तो सेकंड, मैं तो आती रहती हूँ वैसे।
आते रहते हो? आते रहते हो आप यहाँ पर, सेकंड टाइम आए हो।
हाँ जी, हाँ जी।
तो कैसे आपको पहली बारी में फर्क पड़ा था?
हाँ जी, मेरे को तो दस साल बाद आई हूँ मैं फिर दोबारा।
फर्क पड़ा था। अच्छा, आप दस साल बाद दोबारा आए यहाँ पर अपने दांतों का वही treatment कराने, पर उतने दस साल के अंदर अंदर आपको कोई दिक्कत नहीं हुई?
दस साल के लिए बंद करो। कोई दिक्कत नहीं हुई।
कोई दिक्कत नहीं इस दस साल के, तो किसी किसी डेंटिस्ट को दिखाने की जरूरत नहीं पड़ी?
कोई भी नहीं, जरूरत ही नहीं पड़ी जी।
ਜ਼ਰੂਰਤ ਹੀ ਨਹੀਂ ਪੜੀ।
बिल्कुल।
ਆਓ ਤੁਹਾਨੂੰ ਮਿਲਾਨੇ ਹਾਂ ਮਹੰਤ ਜੀ ਦੇ ਨਾਲ, ਜਿਨ ਜੋ ਕਰਦੇ ਨੇ ਇਹ ਦੰਦਾਂ ਦਾ ਇਲਾਜ, ਤੇ ਗੱਲ ਕਰਾਨੇ ਹਾਂ ਕਿਸ ਚੀਜ਼ ਦਾ ਬਖਸ਼ ਹੈ ਤੇ ਤੁਹਾਡੀ ਕਿੰਨੀ ਪੀੜ੍ਹੀ ਹੋ ਗਈ ਹੈ ਜਿਹੜਾ ਇਹ ਕੰਮ, ਜਿਹੜੀ ਹੈ ਸੇਵਾ ਹੈ ਜਿਹੜੀ ਉਹ ਕਰ ਰਹੀ ਹੈ।
ਦੇਖੋ ਜੀ, ਕਿਸੇ ਵੀ ਬੰਦੇ ਦੀ, ਬੱਚੇ ਦੀ, ਬਜ਼ੁਰਗ ਦੀ ਦੰਦ ਔਰ ਜਾੜ ਦੇ ਵਿੱਚ ਕੀੜਾ ਲੱਗਿਆ ਹੋਵੇ, ਮੈਂ ਬਾਰ-ਬਾਰ ਕਹੂੰਗਾ ਤੁਹਾਡੇ ਚੈਨਲ ਦੇ ਮਾਧਿਅਮ ਤੋਂ, ਜੇ ਕੀੜਾ ਲੱਗਿਆ, ਠੰਡਾ ਗਰਮ ਲੱਗ ਰਿਹਾ ਜਾੜ ਦੇ ਉੱਤੇ, ਉਹ ਜ਼ਰੂਰ ਆਓ ਔਰ ਆ ਕੇ ਉਹਨੂੰ ਉਰੇ ਆ ਕੇ ਖਿਲਵਾ ਲਓ ਔਰ ਬਾਬਾ ਜੀ ਮੂਹਰੇ ਹਾਜ਼ਰੀ ਲਗਾ ਦਿਓ। ਉਹਦੇ ਨਾਲ ਬਿਲਕੁਲ ਦੰਦ ਜਾੜ ਦਾ ਜਿਹੜਾ ਕੀੜਾ ਉਹ ਮਰ ਜਾਂਦਾ, ਖਤਮ ਹੋ ਜਾਂਦਾ। ਉਹ ਬੰਦੇ ਦੇ ਦੰਦ ਜਾੜ ਜਿਹੜੇ ਹੈਗੇ ਆ, ਉਹ ਸਾਰੇ ਸਹੀ ਰਹਿੰਦੇ ਆ ਬਿਲਕੁਲ।
ਤੇ ਇਹ ਜਿਹੜੀ ਤੁਸੀਂ ਅਰਜ਼ੀ ਲਗਾਉਂਦੇ ਹੋ, ਉਹ ਕਿਹਨੂੰ ਲਗਾਉਂਦੇ ਹੋ?
ਉਹ ਹਨੂੰਮਾਨ ਜੀ ਦੇ ਦਰਬਾਰ।
ਇਹ ਅਰਜ਼ੀ ਹਨੂਮਾਨ ਜੀ ਦੇ ਲੱਗਦੀ ਹੈ।
ਜੀ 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 ਜੀ, ਉਹ ਹਨੂੰਮਾਨ ਜੀ ਦੇ ਮੂਹਰੇ ਅਰਜੀ ਲੱਗ ਜਾਂਦੀ। ਸਵੇਰ ਤੋਂ ਲੈ ਕੇ ਸ਼ਾਮ ਤੱਕ ਜਿੰਨੇ ਬੰਦੇ ਆਉਂਦੇ ਆ, ਸਾਰਿਆਂ ਦਾ ਹੋ ਜਾਂਦਾ। ਜਦੋਂ ਉਸ ਤੋਂ ਬਾਅਦ ਜਦੋਂ ਆਰਤੀ ਹੁੰਦੀ ਆ, ਉਸ ਟਾਈਮ ਉਹਦੀ ਹਾਜ਼ਰੀ ਲੱਗੀ ਦੀ।
ਮਤਲਬ ਇਹ ਤੁਸੀਂ ਜਿਹੜੀ ਵੀ ਅਰਜ਼ੀ ਆ ਇਹਦੇ ਉੱਤੇ ਲਿਖਦੇ ਹੋ, ਇਹ ਅਰਜ਼ੀ ਜਾਂਦੀ ਉਹਨਾਂ ਦੇ ਕੋਲ ਸਾਰੀ?
ਤੇ ਇਹ ਤਾਂ ਜੀ ਹੁਣ ਦੁਨੀਆ ਹੀ ਦੱਸੂਗੀ, ਜਿਹਨੇ ਜਿਹੜੇ ਠੀਕ ਹੁੰਦੇ ਆ ਉਹਨਾਂ ਨੂੰ ਜ਼ਿਆਦਾ ਪਤਾ।
ਹਾਂਜੀ। ਤੇ ਜਿਨ੍ਹਾਂ ਜਿਨ੍ਹਾਂ ਨੇ ਅਰਦਾਸ ਕੀਤੀ ਹੁੰਦੀ ਹੈ, ਉਹ ਫਿਰ ਤੁਸੀਂ ਅਰਦਾਸ ਦੇ ਟਾਈਮ ਤੇ ਜਦ ਸ਼ਾਮ ਦੀ ਸੇਵਾ ਹੁੰਦੀ ਹੈ, ਆਰਤੀ ਹੁੰਦੀ ਹੈ, ਤੇ ਉੱਤੇ ਹਨੂਮਾਨ ਜੀ ਦੇ ਅੱਗੇ ਅਰਦਾਸ ਕਰਕੇ ਉਹਨਾਂ ਦੀ ਚੀਜ਼ ਉੱਥੇ ਦੀ ਉੱਥੇ ਰੋਕ ਦਿੰਦੇ ਹੋ। ਸਰ, ਕਿੰਨੀ ਪੀੜ੍ਹੀ ਹੈ ਜਿਹੜੀ ਆ ਪੀੜ੍ਹੀ ਦਰ ਪੀੜ੍ਹੀ ਤੁਹਾਡਾ ਕੰਮ ਇੱਥੇ ਚੱਲਦਾ ਪਿਆ ਹੈ?
ਦੇਖੋ ਜੀ, ਇਸ ਟਾਈਮ ਜਿਹੜੀ ਗੱਦੀ ਹੈ, ਇਸ ਦੇ ਉੱਤੇ ਤੇਰ੍ਹਵੀਂ ਪੀੜ੍ਹੀ ਦੇ ਉੱਤੇ ਮੈਂ ਬੈਠਾ।
ਠੀਕ ਹੈ, ਠੀਕ ਹੈ ਜੀ।
ਇਸ ਦਰਬਾਰ ਦੀ ਜਿਹੜੀ ਗੱਦੀ ਦੀ ਪੀੜ੍ਹੀ ਹੈ, ਉਹ ਤੇਰ੍ਹਵੀਂ ਪੀੜ੍ਹੀ। ਜਿਹੜੀ ਸਮਾਧ ਹੈ ਸਾਡੀਆਂ ਦਰਬਾਰ ਦੀਆਂ, ਜਿਹੜੇ ਮਹੰਤਾ ਜੀ ਦੀ ਸਮਾਧ ਵਗੈਰਾ ਬਣੀ ਹੈ, ਉਹ ਸਾਰੀਆਂ ਸਾਡੀ ਇੱਥੇ ਹੀ ਹੈ। ਔਰ ਉਸ ਦੇ ਅਕੋਰਡਿੰਗਲੀ ਅਗਰ ਚੱਲੀਏ ਆਪਾਂ ਤੇ ਤੇਰ੍ਹਵੀਂ ਪੀੜ੍ਹੀ, ਜਿਹੜੀ ਕਿ ਪੰਜ ਪੀੜ੍ਹੀਆਂ ਦੀ ਤਾਂ ਮੇਰੇ ਕੋਲ ਉਰੇ ਇਸ ਟਾਈਮ ਪ੍ਰੈਜ਼ੈਂਟ ਫੋਟੋਆਂ ਵੀ ਹੈਗੀਆਂ। ਮੇਰੇ ਫਾਦਰ ਸਾਹਿਬ ਅਜੇ ਹੈਗੇ ਆ, ਉਸ ਤੋਂ ਪਹਿਲਾਂ ਜਿਹੜੇ ਮਹੰਤ ਜੀ ਸੀ, ਉਹਨਾਂ ਤੋਂ ਪਹਿਲਾਂ ਤੇ ਉਸ ਤੋਂ ਪਹਿਲਾਂ ਜਿਹੜੇ ਮਹੰਤ ਜੀ, ਉਹਨਾਂ ਦੀ ਜਿਹੜੀ ਤਸਵੀਰਾਂ ਮੇਰੇ ਕੋਲ ਇਸ ਟਾਈਮ ਇਸ ਗੱਦੀ ਦੇ ਉੱਤੇ ਵਿਰਾਜਮਾਨ ਵੀ ਆ।
ਵਿਰਾਜਮਾਨ ਹੈ, ਮੌਜੂਦ ਨੇ।
ਬਿਲਕੁਲ।
ਠੀਕ ਹੈ। ਤੇ ਇਹ ਕੀ ਚੱਲਦਾ ਕੀ ਹੈ ਕਿ ਬ- ਬੰਦਾ ਆਂਦਾ ਹੈ, ਉਹ ਤੁਹਾਨੂੰ ਕੀ ਕਹਿੰਦਾ, ਮੇਰੀ ਜਾੜ ਦਰਦ ਹੈ, ਤੇ ਉਸ ਤੋਂ ਬਾਅਦ ਉਹਨੂੰ ਮੇਖ ਦੀ ਲੋੜ ਪੈਂਦੀ ਹੈ ਤੇ ਮੇਖ ਵੀ ਤੁਹਾਡੇ ਇੱਧਰ ਪਈ ਹੁੰਦੀ ਹੈ। ਫਿਰ ਉਸ ਤੋਂ ਬਾਅਦ ਮਤਲਬ ਪੂਰਾ ਪ੍ਰੋਸੈਸ ਕੀ ਹੈ, ਮੈਨੂੰ ਇਹ ਥੋੜਾ ਜਾਣਨ ਚ ਇੰਟਰਸਟਿਡ ਹਾਂ।
ਕਿਸੇ ਵੀ ਬੰਦੇ ਦੀ ਦੰਦ ਜਾੜ ਦੇ ਵਿੱਚ ਕੀੜਾ ਲੱਗਿਆ, ਜਦੋਂ ਕੋਈ ਸਾਡੇ ਕੋਲ ਆਉਂਦਾ, ਉਹਦੇ ਕੋਲ ਇੱਕ ਮੇਖ ਲਈ ਜਾਂਦੀ ਹੈ, ਜਿਹੜੀ ਮੇਖ ਸਾਡੇ ਕੋਲ ਇੱਥੇ ਪਈ ਹੁੰਦੀ ਹੈ। ਉਸ ਤੋਂ ਬਾਅਦ ਉਸਦਾ ਨਾਮ ਪੁੱਛ ਕੇ ਕਿੰਨੇ ਸਾਲ ਲਈ ਉਸ ਬੰਦੇ ਨੇ ਬੰਦ ਕਰਵਾਉਣੀ ਜਾੜ? ਪੰਜਾਹ ਤੋਂ ਘੱਟ ਕੋਈ ਵੀ ਗਿਣਤੀ ਦਾ ਇੱਕ ਅਕਸ਼ਰ ਬੋਲ ਦਿੰਦਾ ਉਹ। ਬੋਲਣ ਤੋਂ ਬਾਅਦ ਅਸੀਂ ਉਹਦੀ ਜਿਹੜੀ ਕਿੱਲ ਲਿੱਤੀ ਹੁੰਦੀ, ਇਹ ਸਾਡੀ ਮੰਤਰਾਂ ਦੇ ਨਾਲ ਪਰਚੀ ਆ, ਮੰਤਰ ਲਿਖਿਆ ਹੋਇਆ ਤੇ ਇਸ ਤੋਂ ਇੱਕ ਪਰਚੀ ਲੈ ਕੇ ਜਾਂ ਉਹਦੀ ਕਿੱਲ 'ਤੇ ਰੱਖ ਕੇ ਅਸੀਂ ਉਹਦੇ ਕਿੱਲ ਦੇਣੀ ਆ ਅਤੇ ਉਸ ਤੋਂ ਬਾਅਦ ਉਸ ਬੰਦੇ ਨੇ ਸਿਰਫ ਦਸ ਸਾਲ ਤੋਂ ਛੋਟੇ ਬੱਚਿਆਂ ਨੂੰ ਟੋਫੀਆਂ ਦੇਣੀਆਂ, ਕੋਈ ਵੀ ਮਿੱਠੀ ਚੀਜ਼ ਟੋਫੀ ਵਗੈਰਾ ਦੇ ਦੇਵੇ ਅਤੇ ਆਪ ਨਹੀਂ ਖਾਣੀ ਉਹਨੇ, ਨਾ ਬੜਿਆਂ ਨੂੰ ਦੇਣੀ ਆ, ਸਿਰਫ ਬੱਚਿਆਂ ਨੂੰ ਦੇਣੀ ਆ।
ਹਾਂਜੀ, ਟੌਫੀਆਂ ਦੇਣੀਆਂ ਨੇ। ਹੂੰ।
ਉਹਦੇ ਨਾਲ ਬਿਲਕੁਲ ਉਹਦੀ ਜਾਨ ਜਾੜ ਨੂੰ ਠੀਕ ਹੋ ਜਾਏਗੀ।
ਤੇ ਇੱਕ ਹਨੂਮਾਨ ਜੀ ਦੀ ਅਰਜੀ ਲਗਾਉਣ ਤੋਂ ਬਾਅਦ ਦੰਦ 'ਚ ਜਿਵੇਂ ਵੀ ਕਿਸੇ ਨੂੰ ਕੀੜਾ ਲੱਗਿਆ ਹੋਏ, ਉਹ ਇੱਥੇ ਆ ਕੇ, ਲੁਧਿਆਣਾ ਦੇ ਅੰਦਰ ਆ ਕੇ ਇਹ ਚੀਜ਼ ਆਪਣੀ ਠੀਕ ਕਰਾ ਸਕਦੇ ਨੇ, ਆਪਣੇ ਦੰਦ ਦੇ ਦਰਦ ਨੂੰ ਠੀਕ ਕਰਾ ਸਕਦੇ ਨੇ। ਲੇਕਿਨ ਪਸ ਨਹੀਂ ਹੋਣੀ ਚਾਹੀਦੀ, ਜਿਵੇਂ ਬਾਬਾ ਜੀ ਕਹਿ ਰਹੇ ਨੇ, ਸਿਰਫ ਔਰ ਸਿਰਫ ਕੀੜਾ ਲੱਗਿਆ ਹੋਣਾ ਚਾਹੀਦਾ ਹੈ। ਉਹਦੇ ਨਾਲ ਜਿਹੜੀ ਹੈ ਦੰਦ ਨੂੰ ਅਰਜ਼ੀ ਲਗਾ ਕੇ, ਹਨੂਮਾਨ ਜੀ ਦੇ ਅੱਗੇ ਅਰਜ਼ੀ ਲਗਾ ਕੇ ਉਹਨੂੰ ਰੋਕ ਦਿੱਤਾ ਜਾਂਦਾ, ਉਹਦੇ ਦਰਦ ਨੂੰ ਵੀ ਰੋਕ ਦਿੱਤਾ ਜਾਂਦਾ ਹੈ। ਹੁਣ ਜਿੰਨੇ ਵੀ ਸਾਡੇ ਵਿਊਅਰਸ ਨੇ, ਉਹ ਜ਼ਰੂਰ ਪਲੀਜ਼ ਧਿਆਨ ਨਾਲ ਸੁਣ ਲਓ, because ਤੁਸੀਂ ਵੀਡੀਓ ਸੁਣੋਗੇ ਤਾਂ ਤੁਹਾਨੂੰ ਪਤਾ ਲੱਗੇਗਾ ਕਿ ਕਿੰਨੇ ਲੋਕਾਂ ਨੂੰ ਇੱਥੇ ਫਰਕ ਪਿਆ। ਤੇ ਤੁਹਾਨੂੰ ਆਣਾ ਕਿੱਥੇ, ਉਹਦੇ ਲਈ ਮੈਂ ਫਿਰ ਤੁਹਾਡੀ ਗੱਲ ਕਰਾਨੀ ਆ ਬਾਬਾ ਜੀ ਨਾਲ ਕਿ ਕਿੱਥੇ ਹੈਗਾ ਇਹ ਮੰਦਿਰ ਬਾਬਾ ਜੀ?
ਇਹ ਲੁਧਿਆਣੇ ਦੇ ਵਿੱਚ ਪ੍ਰਾਚੀਨ ਹਨੂੰਮਾਨ ਮੰਦਿਰ ਠਾਕੁਰ ਦੁਆਰਾ ਨੋਰੀਆ, ਜਿਹੜਾ ਕਿ ਚੌੜੇ ਬਾਜ਼ਾਰ ਦੇ ਵਿੱਚੋਂ ਜੀ ਬੰਦਾ ਆ ਜਾਵੇ ਆਰਾਮ ਨਾਲ, ਈਜ਼ੀ। ਹਾਂ, ਜਿਸ ਜਿਹੜਾ ਬੰਦਾ ਮੋਬਾਈਲ ਚਲਾਉਣਾ ਜਾਣਦਾ ਉਹ ਗੂਗਲ ਦੇ ਉੱਤੇ ਇਹਦੀ ਲੋਕੇਸ਼ਨ ਸੈਂਡ ਕਰ ਲਏ, ਲੋਕੇਸ਼ਨ ਭਰੋਗੇ ਉਹ ਬਿਲਕੁਲ ਲੋਕੇਸ਼ਨ ਤੁਹਾਨੂੰ ਠਾਕੁਰ ਦੁਆਰੇ ਦੀ ਲੁਧਿਆਣੇ ਦੀ ਆ ਜਾਊਗੀ ਔਰ ਉਰੇ ਆ ਜਾਵੇ। ਔਰ ਇਹਦੀ ਜਿਹੜੀ ਟਾਈਮਿੰਗ ਹੈ ਸਵੇਰੇ ਨੌ ਤੋਂ ਚਾਰ ਵਜੇ ਤੱਕ ਦੀ ਹੈ। ਮੈਂ ਬਾਰ-ਬਾਰ ਕਹੂੰਗਾ ਸਭ ਨੂੰ ਕਿ ਨੌ ਤੋਂ ਚਾਰ ਟਾਈਮਿੰਗ ਹੈ ਔਰ ਤਿਉਹਾਰ ਵਾਲੇ ਦਿਨ, ਕੋਈ ਵੀ ਦਿਨ ਤਿਉਹਾਰ ਹੋਊਗਾ ਉਸ ਦਿਨ ਛੁੱਟੀ ਹੋਏਗੀ। ਜਿਸ ਤਰ੍ਹਾਂ ਹੁਣ ਇੱਕ ਤਰੀਕ ਨੂੰ ਕਰਵਾ ਚੌਥ ਆ ਰਿਹਾ, ਉਸ ਦਿਨ ਛੁੱਟੀ ਹੈ। ਅੱਗੇ ਦੀਵਾਲੀ ਆ ਰਹੀ, ਫਿਰ ਗੁਰਪੁਰਬ ਆ ਰਿਹਾ, ਕਾਰਤਿਕ ਪੂਰਨਮਾਸ਼ੀ ਜਿਹਨੂੰ ਕਹਿ ਦਿੰਦੇ ਆਪਾਂ, ਉੱਦਣ ਵੀ ਛੁੱਟੀ ਹੋਏਗੀ। ਇਸ ਕਰਕੇ ਤਿਉਹਾਰਾਂ 'ਤੇ ਨਾ ਆਈਓ, ਉੱਦਣ ਛੁੱਟੀ ਹੁੰਦੀ ਹੈ। ਔਰ ਇਹਦੀ ਟਾਈਮਿੰਗ ਨੌ ਤੋਂ ਸ਼ਾਮ ਦੇ ਚਾਰ ਵਜੇ ਤੱਕ ਹੈ। ਠਾਕੁਰ ਦੁਆਰਾ ਨੋਰੀਆ ਮੰਦਰ, ਜਦੋਂ ਮਰਜ਼ੀ ਉਰੇ ਆ ਸਕਦੇ ਹੋ।
ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਹੈਰਾਨੀ ਵਾਲੀ ਗੱਲ ਹੈ ਕਿ ਮੇਰੇ ਪਿੱਛੇ ਵੀ ਤੁਸੀਂ ਧਿਆਨ ਨਾਲ ਦੇਖੋਗੇ ਤੇ ਪਈਆਂ ਹੋਈਆਂ ਨੇ ਅਰਜ਼ੀਆਂ ਲੋਕਾਂ ਦੀ ਜਿਨ੍ਹਾਂ ਨੇ ਲਗਾਈਆਂ ਹੋਈਆਂ ਨੇ ਹਨੂਮਾਨ ਜੀ ਨੂੰ। ਇਹ ਅਰਜ਼ੀ ਦੇ ਨਾਲ ਇਹਦਾ ਮਤਲਬ ਇਹ ਹੈ ਕਿ ਇੰਨੇ ਲੋਕ ਜਿਹੜੇ ਨੇ ਉਹ ਇੱਥੋਂ ਇਹ ਬਖਸ਼ ਵਾਲੀ ਜਗ੍ਹਾ ਤੋਂ ਆਪਣੇ ਆਪ ਨੂੰ ਠੀਕ ਕਰਕੇ, ਆਪਣੇ ਦੰਦਾਂ ਨੂੰ ਠੀਕ ਕਰਕੇ ਜਾ ਚੁੱਕੇ ਨੇ। ਤੇ ਅਗਰ ਤੁਹਾਨੂੰ ਵੀ ਫਰਕ ਪੈਂਦਾ ਹੈ ਤੇ the city headlines ਦੀ ਹਮੇਸ਼ਾ ਤੋਂ ਕੋਸ਼ਿਸ਼ ਰਹਿੰਦੀ ਹੈ ਕਿ ਤੁਹਾਡੇ ਫਾਇਦੇ ਦੀ ਗੱਲ ਕਰੀਏ ਤੇ ਤੁਹਾਨੂੰ ਇਹੋ ਜਿਹੀ ਚੀਜ਼ਾਂ ਦੱਸੀਏ ਜੋ ਤੁਹਾਡੇ ਲਈ ਲਾਭਦਾਇਕ ਹੋਏ, ਤੁਹਾਡੇ ਲਈ ਫਾਇਦੇਮੰਦ ਹੋ। ਅੱਛੀ ਤੇ ਸਟੀਕ ਖਬਰਾਂ ਲਈ ਹਮੇਸ਼ਾ ਲਈ ਜੁੜੇ ਰਹੋ ਸਾਡੇ ਨਾਲ, the city headlines.